ਅੱਜ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਜਿਹੜੇ ਕਿ ਨਤੀਜੇ ਆ ਰਹੇ ਨੇ, ਉਸ ਨੂੰ ਲੈ ਕੇ ਹੁਣ ਤੱਕ ਜਿਹੜੇ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀ, ਉਹਨਾਂ ਨੂੰ ਲੈ ਕੇ ਕੀ ਅਪਡੇਟ ਆ ਤੇ ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਆ ਸਭ ਤੋਂ ਅੱਗੇ ਚੱਲ ਰਿਹਾ, ਤੇ ਗੱਲ ਕਰਾਂਗੇ ਸ਼ੀਤਲ ਅੰਗੁਰਾਲ ਦੀ ਤਾਂ ਉਹ ਕਿੰਨਵੇਂ ਨੰਬਰ ਤੇ ਚੱਲ ਰਹੇ ਨੇ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ, ਉਹਨਾਂ ਤੋਂ ਜਾਣਦੇ ਇਸ ਮਾਮਲੇ ਨੂੰ ਲੈ ਕੇ ਪੂਰੀ ਅਪਡੇਟ। ਰੰਧਾਵਾ ਜੀ, ਅੱਜ ਜਿਹੜਾ ਕਿ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਨਤੀਜਾ ਐਲਾਨਿਆ ਜਾ ਰਿਹਾ, ਹੁਣ ਤੱਕ ਜਿਹੜੇ ਪਾਰਟੀ ਦੇ ਉਮੀਦਵਾਰ ਨੇ ਕਿਹੜਾ ਸਭ ਤੋਂ ਅੱਗੇ ਚੱਲ ਰਿਹਾ ਤੇ ਸ਼ੀਤਲ ਅੰਗੁਰਾਲ ਉਹ ਕਿੰਨਿਆਂ ਵੋਟਾਂ ਤੇ ਪਿੱਛੇ ਨੇ ਜਾਂ ਕਿਹੜੇ ਨੰਬਰ ਤੇ ਚੱਲ ਰਹੇ ਨੇ, ਇਸ ਬਾਰੇ ਕੀ ਅਪਡੇਟ ਹੈ ਤੁਹਾਡੇ ਕੋਲ?
ਮੈਡਮ, ਦੇਖਿਆ ਜਾ ਰਿਹਾ ਸੀਗਾ ਪਹਿਲਾਂ ਤੋਂ ਹੀ ਵੀ ਸ਼ੀਤਲ ਅੰਗੁਰਾਲ ਦੀ ਜਿਹੜੀ ਪਹਿਲਾਂ ਹੀ ਇੱਕ ਜਿਹੜੀ ਰਣਨੀਤੀ ਸੀਗੀ ਭਗਵੰਤ ਮਾਨ ਦੀ ਸਰਕਾਰ ਨੂੰ ਨੀਚਾ ਦਿਖਾਉਣ ਦੀ, ਉਹ ਕਿਤੇ ਨਾ ਕਿਤੇ ਕੰਮ ਨਹੀਂ ਆਈ।
ਜੀ।
ਇੱਕ ਜਿਹੜੀ ਸਭ ਤੋਂ ਵੱਡੀ ਗੱਲ ਸੀ, ਇੱਕ ਜਿਹੜੀ ਪੈਨ ਡਰਾਈਵ ਚੱਕੀ ਫਿਰਦੇ ਸੀ, ਉਹ ਪੈਨ ਡਰਾਈਵ ਕਿਤੇ ਨਾ ਕਿਤੇ ਉਹਦੇ ਜੜ੍ਹਾਂ ਦੇ ਵਿੱਚ ਬਹਿ ਚੁੱਕੀ ਹੈ ਜੀ। ਤੇ ਇਸ ਟਾਈਮ ਹੁਣ ਨਤੀਜੇ ਲਗਭਗ ਚੌਥੇ ਦੌਰ ਦੀ ਜਿਹੜੀ VOTING ਖਤਮ ਹੋ ਚੁੱਕੀ ਆ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ 8469 ਵੋਟਾਂ ਤੋਂ ਅੱਗੇ ਚੱਲ 18469 ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ।
ਜੀ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਬੀਜੇਪੀ ਦੀ ਸੀ ਕਿ ਬੀਜੇਪੀ ਜਿੱਤਣ ਵਾਲੀ ਸੀਟ ਹੈ ਇਹ, ਬੀਜੇਪੀ ਸਿਰਫ 3638 ਵੋਟਾਂ ਪਈਆਂ ਨੇ ਹੁਣ ਤੱਕ ਚੌਥੇ ਦੌਰ ਤੱਕ।
ਜੀ ਜੀ, ਕਹਿਣ ਦਾ ਮਤਲਬ ਹੈ ਹੁਣ ਤੱਕ ਜਿਹੜੀ
ਤੇ ਕਾਂਗਰਸ ਇੱਥੇ ਦੂਜੇ ਨੰਬਰ ਤੇ ਆ ਰਹੀ ਆ। ਪਰ ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਗੱਲ ਆ ਵੀ ਜਿਹੜਾ ਚਰਨਜੀਤ ਚੰਨੀ ਦੀ ਜਿਹੜੀ ਇੱਕ ਹਵਾ ਉੱਡੀ ਸੀਗੀ ਜਿਹੜੀ ਪਿਛਲੇ ਚੋਣਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਅੱਜ ਫੁੱਸ ਹੁੰਦੀ ਹਵਾ ਦਿਖਾਈ ਦੇ ਰਹੀ ਹੈ ਜੀ।
ਜੀ ਜੀ ਰੰਧਾਵਾ ਜੀ, ਕਹਿ ਸਕਦੇ ਹਾਂ ਕਿ ਜਿਹੜੀ ਪਹਿਲੇ ਨੰਬਰ ਤੇ ਪਾਰਟੀ ਚੱਲ ਰਹੀ ਹੈ ਉਹ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ ਦੂਜੇ ਨੰਬਰ ਤੇ ਹੁਣ ਤੱਕ ਜੋ ਦੇਖਣ ਨੂੰ ਮਿਲਿਆ ਤਾਂ ਕਾਂਗਰਸ ਤੇ ਤੀਜੇ ਨੰਬਰ ਤੇ ਬੀਜੇਪੀ, ਜਿਹੜੀ ਬੀਜੇਪੀ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਉਹ ਤੀਜੇ ਨੰਬਰ ਤੇ ਜਿਹੜੀ ਕਿ ਆ ਕੇ ਖੜ ਚੁੱਕੀ ਹੈ।
ਜੀ
ਦੂਜੇ ਪਾਸੇ ਜੇਕਰ ਅਸੀਂ ਕਾਊਂਟਿੰਗ ਸੈਂਟਰ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਕਿ ਉਮੀਦਵਾਰ ਜ਼ਰੂਰ ਪਹੁੰਚੇ ਹੋਣਗੇ, ਤਾਂ ਕਿੱਦਾਂ ਦਾ ਮਾਹੌਲ ਹੈ ਜਿਹੜਾ ਕਾਊਂਟਿੰਗ ਸੈਂਟਰ ਦੇ ਉੱਤੇ ਬਣਿਆ ਹੋਇਆ ਜੀ?
ਬਿਲਕੁਲ ਜੀ। ਤੁਹਾਨੂੰ ਦੱਸ ਦਈਏ ਜੀ, ਕਾਊਂਟਿੰਗ ਸੈਂਟਰ ਤੇ ਸਭ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਜਿਹੜੇ ਸੀਗੇ ਸਭ ਤੋਂ ਪਹਿਲਾਂ ਪਹੁੰਚੇ ਸੀ ਕਾਊਂਟਿੰਗ ਸੈਂਟਰ ਤੇ, ਤੇ ਸਭ ਤੋਂ ਪਹਿਲਾਂ ਹੀ ਕਾਊਂਟਿੰਗ ਸੈਂਟਰ ਚੋਂ ਬਾਹਰ ਹੋ ਕੇ ਉਹ ਘਰ ਨੂੰ ਜਾ ਚੁੱਕੇ ਨੇ।
ਜੀ।
ਤੇ ਲਗਭਗ ਉਹਨਾਂ ਨੂੰ ਜਿਹੜਾ ਰਿਜ਼ਲਟ ਦਾ ਕਲੀਅਰ ਹੋ ਚੁੱਕਿਆ ਵੀ ਹੁਣ ਲਗਭਗ ਜਿਹੜੀ ਜਲੰਧਰ ਵੈਸਟ ਦੀ ਸੀਟ ਦੇ ਵਿੱਚ ਲੋਕਾਂ ਦਾ ਫਤਵਾ ਸਾਹਮਣੇ ਆ ਚੁੱਕਿਆ ਤੇ ਸ਼ੀਤਲ ਅੰਗੁਰਾਲ ਨੂੰ ਜਿਹੜਾ ਅਸਤੀਫਾ ਦੇਣਾ ਜਿਹੜਾ ਦਿੱਤਾ ਸੀਗਾ ਪਿਛਲਿਆ ਐਮਐਲਏ ਤੇ, ਉਹ ਬਹੁਤ ਭਾਰੀ ਪੈ ਗਿਆ ਆ। ਤੇ ਇਸ ਕਰਕੇ ਹੁਣ ਉਹ ਸੈਂਟਰ ਤੋਂ ਜਾ ਚੁੱਕੇ ਨੇ ਤੇ ਹੁਣ ਲਗਭਗ ਆਮ ਆਦਮੀ ਪਾਰਟੀ ਇੱਥੇ ਐਮਐਲਏ ਜਿਹੜਾ ਹੈਗਾ ਉਹ ਬਣਾਉਂਦੀ ਨਜ਼ਰ ਆ ਰਹੀ ਹੈ।
ਜੀ ਜੀ, ਤੇ ਮਾਹੌਲ ਦੀ ਗੱਲ ਕੀਤੀ ਜਾਵੇ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਉਹਨਾਂ ਦੇ ਸਮਰਥਕਾਂ ਦੇ ਵਿੱਚ, ਪਾਰਟੀ ਦੇ ਸਮਰਥਕ, ਕਿਉਂਕਿ ਜਦੋਂ ਵੀ ਕੋਈ ਲੀਡ ਤੇ ਅੱਗੇ ਚੱਲ ਰਿਹਾ ਹੁੰਦਾ ਤਾਂ ਪਾਰਟੀ ਦੇ ਸਮਰਥਕ ਹੁੰਦੇ ਨੇ ਉਹ ਖੁਸ਼ੀ ਵਿੱਚ ਝੂਮ ਉੱਠਦੇ ਨੇ।
ਲਗਭਗ ਜੀ ਹਜੇ ਤਾਂ ਫਿਲਹਾਲ ਦੀ ਘੜੀ ਸੋਗ ਦੀ ਲਹਿਰ ਆ ਜੀ ਬੀਜੇਪੀ ਸੈਂਟਰ ਦੇ ਵਿੱਚ, ਤੇ ਬਾਕੀ ਹਜੇ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ ਭਗਤ ਜੀ ਘਰ ਦੇ ਕਾਫੀ ਖੁਸ਼ੀ ਦਾ ਮਾਹੌਲ ਚੱਲ ਰਿਹਾ ਆ। ਬਟ ਥੋੜ੍ਹੇ ਦੇਰ ਤੱਕ ਇਹ ਕਲੀਅਰ ਹੋ ਜਾਣਾ ਹੈਗਾ ਵੀ ਕਿਹਨਾਂ ਨੂੰ ਫਤਵਾ ਮਿਲ। ਲਗਭਗ ਆਮ ਆਦਮੀ ਪਾਰਟੀ ਨੂੰ ਕਲੀਅਰ ਆ ਜੀ, ਇੱਥੋਂ ਮੈਂਡੇਟ ਮਿਲਦਾ ਨਜ਼ਰ ਆ ਚੁੱਕਿਆ ਆ। ਤੇ ਬਸ ਦੇਖਣਾ ਇਹ ਹੋਵੇਗਾ ਵੀ ਬੀਜੇਪੀ ਨੂੰ ਟੋਟਲ ਵੋਟ ਜਿਹੜੀ ਹੈਗੀ ਆ ਕਿੰਨੀ ਪੈਂਦੀ ਆ, ਕਿਉਂਕਿ 2027 ਨੂੰ ਲੈ ਕੇ ਮੱਦੇਨਜ਼ਰ ਦੇਖ ਰਹੇ ਸੀ ਕਿ ਬੀਜੇਪੀ ਪੰਜਾਬ ਦੇ ਵਿੱਚ ਅੱਗੇ ਆ ਸਕਦੀ ਆ, ਪਰ ਹੁਣ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਵੀ ਬੀਜੇਪੀ ਪੰਜਾਬ ਦੇ ਵਿੱਚ ਬਹੁਤ ਪਿਛੜੇਗੀ ਤੇ ਕਿਤੇ ਨਾ ਕਿਤੇ ਮੈਂਡੇਟ ਦੇ ਵਿੱਚ ਨਜ਼ਰ ਨਹੀਂ ਆਊਗੀ।
ਜੀ ਜੀ, ਬਹੁਤ ਬਹੁਤ ਧੰਨਵਾਦ ਰੰਧਾਵਾ ਜੀ।
Thank you ਜੀ।